ਤੁਸੀਂ ਪਿੰਡ ਜਾਂਦੇ ਹੋ ਹੁਣ?
ਜਾਵਾਂ ਕੀਹਦੇ ਕੋਲ਼, ਉੱਥੇ ਸਿਰਫ ਮਕਾਨ ਖੜ੍ਹੇ ਨੇ। ਛੋਟਾ ਬ੍ਰਦਰ ਸੀ, ਫਗਵਾੜੇ ਕਾਲਜ 'ਚ ਪ੍ਰੋਫੈਸਰ ਸੀ ਪਹਿਲਾਂ, ਫਿਰ ਉਹ ਤੋਂ ਬਾਅਦ ਉਹ ਇੱਧਰ ਆ ਗਿਆ, ਲਾਇਬ੍ਰੇਰੀ ਸੀਗਾ ਉੱਥੇ। ਫਿਰ ਉਹਨੇ ਉੱਥੇ ਇੱਕ ਪਹਿਲਾਂ ਘਰ ਬਣਾ ਲਿਆ, ਫਗਵਾੜੇ ਦੇ ਕੋਲ ਇੱਕ ਪਿੰਡ ਸੀਗਾ। ਫਿਰ ਉਹਨੇ ਜਾ ਉਦੋਂ ਰਿਟਾਇਰ ਹੋ ਕੇ ਫਿਰ ਉਹਨੇ ਇੱਕ ਨਵਾਂ ਘਰ ਹੋਰ ਬਣਾ ਲਿਆ ਸਾਡੇ ਪੁਰਾਣੇ ਘਰ ਦੇ ਨਾਲ ਹੀ ਲੈ ਕੇ। ਉਹਦੀ ਡੈਥ ਹੋ ਗਈ ਹੈ ਪਿੱਛੇ। ਉਹਦਾ ਮੁੰਡਾ ਹੈ, ਉਹ ਇੱਥੇ ਹੀ ਰਹਿੰਦਾ ਖਰੜ ਦੇ ਕੋਲੇ, ਅਤੇ ਉਹਦਾ ਮੁੰਡਾ ਆਪਦਾ ਉਹ ਚਲਾ ਗਿਆ ਕੈਨੇਡਾ। ਅਤੇ ਉਹਦੀ ਜਦੋਂ ਵਾਈਫ ਉਹਦੀ ਹੈੱਡ ਨਰਸ ਹੈ PGI ਦੇ ਵਿੱਚ, ਔਰ ਜਦੋਂ ਰਿਟਾਇਰ ਹੋ ਗਏ ਉਹਨਾਂ ਨੇ ਵੀ ਉੱਥੇ ਜਾਣ ਦਾ ਵਿਚਾਰ ਹੈ। ਅਤੇ ਇਸ ਤਰ੍ਹਾਂ ਮੈਨੂੰ ਵੀ ਫਿਰ ਉਹ ਜ਼ਮੀਨ, ਮੈਂ ਕੌਣ ਜਾਊਗਾ, ਕੀ ਕਰੂੰਗਾ ਉੱਥੇ ਜ਼ਮੀਨ ਜਮੂਨ, ਜਦ ਮੈਂ ਸਾਧ ਬਣ ਕੇ ਉੱਥੇ ਬਹਿ ਜਾਵਾਂ ਅਤੇ ਜਾਂ ਫਿਰ ਉਹਨੂੰ ਵੇਚ ਵੂਚ ਕੇ ਕਿਸੇ ਕੁਛ ਹੋਰ ਆਪਣਾ ਕਿਤੇ ਲੇਖੇ ਲਾਵਾਂ। ਬੇਟੇ ਨੂੰ ਵੀ ਲੋੜ ਹੈ, ਅਮਰੀਕਾ 'ਚ ਹੈ, ਉਹਨੂੰ ਵੀ ਜੋ ਜਗ੍ਹਾ ਜੁਗਾ ਉਹਨੇ ਆਪ ਕਿਤੇ ਖੇਤ ਖੂਤ ਵੀ ਲੈਣੇ ਹੋਣ ਤਾਂ ਉਹਦੇ ਲਈ ਵੀ ਕੰਮ ਆ ਸਕਦੀ ਹੈ। ਸੋ ਲਾਈਕ that, ਕੋਈ ਇਸ ਤਰ੍ਹਾਂ ਦਾ ਹੈ।
ਜਿਵੇਂ ਤੁਹਾਡੀ ਉਹ ਦਸਤਾਵੇਜ਼ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਤੁਸੀਂ ਆਪਦੇ ਘਰੇ ਗਏ ਹੈ ਨਾ, ਤੁਸੀਂ ਬੈਠਕ ਦਾ ਬੂਹਾ ਖੋਲ੍ਹਿਆ ਤਾਂ ਉਹ ਮੇਰੇ ਲਈ ਬੜਾ ਇਮੋਸ਼ਨਲ ਜਿਹਾ ਸੀਗਾ ਉਹਨੂੰ ਦੇਖਣਾ।
ਹਾਂ,
ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਜਦੋਂ ਆਪਦੇ ਘਰ ਪਹੁੰਚਦੇ ਹੋ?
ਯਾਦਾਂ ਯਾਦਾਂ ਆ ਜਾਂਦੀਆਂ,
ਹੂੰ।
ਯਾਦਾਂ ਹੁੰਦੀਆਂ, ਝੁੰਡ ਆ ਜਾਂਦੇ ਨੇ, ਹੈਂ, ਕਈ ਵਾਰੀ ਅੱਖਾਂ 'ਚ ਪਾਣੀ ਵੀ ਆ ਜਾਂਦਾ। ਸੋ ਪਰ ਇਹ ਤਬਦੀਲੀ ਹੈ, ਜੀਵਨ ਬਦਲਦਾ ਰਹਿੰਦਾ ਹੈ, ਇਸੇ ਦਾ ਨਾਮ ਐਵੋਲਿਊਸ਼ਨ ਹੈ। ਇਹ ਤਾਂ ਰਹਿਣਾ ਨਹੀਂ ਹੈ, ਸਿਸਟਮ ਕੋਈ ਨਹੀਂ ਰਹਿੰਦਾ, ਕੋਈ ਸਿਸਟਮ ਨਹੀਂ ਰਹਿੰਦਾ। ਅਸੀਂ ਕਬੀਲਿਆਂ ਦੇ ਯੁੱਗ ਤੋਂ ਲੈ ਕੇ ਹੁਣ ਤੱਕ ਆਪਾਂ ਕਿੰਨੇ ਯੁੱਗਾਂ 'ਚੋਂ ਗੁਜ਼ਰੇ ਹਾਂ। ਇਹਦਾ ਵੀ ਅੰਤ ਹੋਣ ਵਾਲਾ ਸਰਮਾਏਦਾਰੀ ਦਾ ਵੀ। ਔਰ ਇੱਕ ਉਹ ਬਲੈਂਡ ਜਿਹਾ ਆਊਗਾ ਹੁਣ ਇਹਦੇ ਵਿੱਚ, ਜਿੱਥੇ ਕਮਿਊਨਿਸਟ ਵੀ ਮਾਰ ਖਾ ਕੇ ਇੱਕ ਵਾਰੀ ਉਸ ਸਿਸਟਮ ਵੀ ਲਿਆਉਣ ਦੀ ਰਸ਼ੀਆ ਨੇ ਲਿਆਂਦਾ ਸੀ, ਟੁੱਟ ਗਿਆ।
ਹਾਂਜੀ।
ਚਾਈਨਾ ਵੀ ਕਾਫੀ ਹੱਦ ਤੱਕ ਹੁਣ ਅਮਰੀਕਾ ਤੋਂ ਵੀ ਭਾਰੂ ਹੋਇਆ ਫਿਰਦਾ ਜੇ ਸਰਮਾਏ ਦੇ ਤੌਰ 'ਤੇ ਸੋਚੀਏ। ਅੱਜ ਅਮਰੀਕਾ ਕਰਜ਼ੇਦਾਰ ਹੈ ਚਾਈਨਾ ਦਾ, ਔਰ ਅਮਰੀਕਾ ਸੋਚ ਰਿਹਾ ਵੀ ਇਹਦੇ ਨਾਲ ਕਰੀਏ ਕੀ।
ਹਾਂਜੀ।
ਕਹਿੰਦੇ ਕਿਸ ਤੋਂ ਪੈਸੇ ਲੈ ਲਓ ਉਧਾਰੇ, ਨਾ ਦੇਣੇ ਹੁਣ ਨਾ, ਜਾਂ ਤਾਂ ਮੁੱਕਰ ਜਾਓ ਜਾਂ ਉਹਦੇ ਨਾਲ ਲੜ ਪਓ। ਹੁਣ ਉਹ ਬਹਾਨੇ ਭਾਲਦਾ ਵੀ ਅਮਰੀਕਾ ਕਿਸ ਤਰ੍ਹਾਂ। ਹਾਂਜੀ, ਸੋ ਇਸ ਤਰ੍ਹਾਂ ਕਰਕੇ ਯੁੱਗ ਇਹ ਵੀ ਬਦਲਣਾ ਰਹਿਣਾ। ਹਾਂ, ਕੁਛ ਇਸ ਤਰ੍ਹਾਂ ਦਾ, ਪਰ ਅੱਗੇ ਆਉਂਦਾ ਅੱਛਾ ਹੁੰਦਾ ਹੈ, ਤਬਦੀਲੀ ਅੱਛੀ ਹੁੰਦੀ ਹੈ।
ਹਾਂਜੀ।
ਇੱਕ ਜਗ੍ਹਾ ਖੜੋਤ ਜਿਹੜੀ ਹੈ ਨਾ ਜੀਵਨ 'ਚ, ਕਿਤੇ ਵੀ ਖੜੋਤ ਚੰਗੀ ਨਹੀਂ ਹੁੰਦੀ। ਇਹ ਬਦਲਦਾ ਰਹਿਣਾ, ਬੜਾ ਕੁਛ ਬਦਲਣਾ ਹੈ ਜੀ। ਇਹ ਮੇਰਾ ਵਿਸ਼ਵਾਸ ਹੈ। ਵਿਸ਼ਵਾਸ ਨਹੀਂ, ਸਾਡਾ ਤਜਰਬਾ ਹੈ, ਸਾਡਾ ਪੁਰਖਾਂ ਦਾ ਤਜਰਬਾ ਹੈ, ਸਾਡੇ ਜੀਨ ਦੇ ਵਿੱਚ ਇਹ ਤਜਰਬਾ ਪਿਆ ਕਿ ਅਸੀਂ ਜੰਗਲੀ ਉਸ ਤੋਂ ਲੈ ਕੇ ਸ਼ੁਰੂਆਤ ਜੰਗਲਾਂ ਦੇ ਵਿੱਚੋਂ ਲੈ ਕੇ, ਕੁਛ ਤਾਂ ਲੋਕ ਕਹਿੰਦੇ ਕਿ ਬਾਂਦਰਾਂ ਤੋਂ ਹੋਏ, ਫਿਰ ਉਹਨਾਂ ਨੇ ਅੱਗੇ ਕਾਢ ਕੱਢੀ ਕਿ ਨਹੀਂ, ਇੱਕ ਵੱਖਰੀ ਨਸਲ ਸੀ ਬਾਂਦਰਾਂ ਤੋਂ।
ਹਾਂਜੀ।
ਇੱਦਾਂ ਕਰਦੇ ਕਰਦੇ ਕਿਤੇ ਕਿਤੇ ਕਰਦੇ ਅੱਜ ਮਨੁੱਖ ਜਿਸ ਹਾਲਤ 'ਚ ਹੈ, ਇਹ ਸਦਾ ਇੱਦਾਂ ਨਹੀਂ ਰਿਹਾ। ਸਾਡੇ ਬਜ਼ੁਰਗ ਹੋਰ ਤਰ੍ਹਾਂ ਦੇ ਸੀਗੇ, ਉਹਨਾਂ ਦੇ ਸੁਭਾਅ ਹੋਰ ਤਰ੍ਹਾਂ ਸੀ। ਯੁੱਗ ਦੇ ਮੁਤਾਬਕ ਮਨੁੱਖ ਦਾ ਸੁਭਾਅ ਬਦਲ ਜਾਂਦਾ।
ਸਾਡੇ ਸੁਭਾਅ ਦੇ ਅੰਦਰ, ਸਾਡੀ ਕਿਰਿਆਸ਼ੀਲਤਾ ਦੇ ਅੰਦਰ ਜਿਹੜਾ ਹੁੰਦਾ ਉਹ ਸੁਭਾਅ ਬਹੁਤਾ ਮਤਲਬ ਸਾਡੇ ਆਲੇ ਦੁਆਲੇ ਦੇ ਐਟਮੋਸਫੇਅਰ ਚੋਂ, ਐਨਵਾਇਰਮੈਂਟ ਚੋਂ ਪੈਦਾ ਹੁੰਦਾ ਹੈ।
ਹਾਂਜੀ।
ਅਤੇ ਪਰ ਕੁਛ ਇਹੋ ਜਿਹੇ ਲੋਕ ਵੀ ਹੁੰਦੇ ਨੇ, ਮੇਰੇ ਵਰਗੇ ਸ਼ਦਾਈ ਵੀ, ਜਿਹੜੇ ਉਹਨੂੰ ਮੈਂ ਇੱਕ ਖਤ ਲਿਖਿਆ UNO ਨੂੰ, ਇੱਕ ਖਤ ਲਿਖਿਆ ਮੈਂ ਪੋਪ ਨੂੰ ਲਿਖਿਆ, ਕੁਛ ਅਖਬਾਰਾਂ 'ਚ ਪੇਪਰਾਂ 'ਚ ਮੈਂ ਲਿਖਿਆ, ਨਿਊਯਾਰਕ ਟਾਈਮ ਨੂੰ ਵੀ ਲਿਖਿਆ, ਉਹਨਾਂ ਦਾ ਆਇਆ ਜਵਾਬ ਵੀ ਅਸੀਂ ਦੇਖਾਂਗੇ, ਛਾਪਾਂਗੇ, ਕੀ ਕਰਨਾ ਲਾਇਕ ਛਾਪਣ ਨਾ ਛਾਪਣ ਮੇਰਾ ਫਰਜ਼ ਬਣਦਾ।
ਹਾਂਜੀ। ਹੂੰ।
ਮੈਂ ਉਹਦੇ ਵਿੱਚ ਇਹ ਕਿਹਾ ਖਤ ਦੇ ਵਿੱਚ, ਨਵੇਂ ਸਾਲ ਦਾ ਸੁਨੇਹਾ 4-5 ਸਾਲ ਪਹਿਲਾਂ ਵੀ ਦਿੱਤਾ ਸੀ, ਪਰ ਮੈਂ ਹੁਣ ਹਰ ਸਾਲ ਦੇਣਾ, ਢੀਠ ਹਾਂ ਮੈਂ ਵੀ, ਕਿ ਜੇ ਇੰਡੀਆ ਦੇ ਵਿੱਚ ਕਿੰਨੀਆਂ ਜ਼ਬਾਨਾਂ ਨੇ, ਕਿੰਨੇ ਸੱਭਿਆਚਾਰ ਨੇ, ਕਿੰਨੇ, ਜੇ ਇੱਕ ਦੇਸ਼ ਬਣ ਕੇ ਰਹਿ ਸਕਦਾ ਤਾਂ ਦੁਨੀਆ ਭਰ ਦਾ ਇੱਕ ਪਿੰਡ ਕਿਉਂ, ਇੱਕ ਗਲੋਬਲ ਵਿਲੇਜ ਕਿਉਂ ਨਹੀਂ ਬਣ ਸਕਦਾ?
ਹੂੰ।
ਸਰਮਾਏਦਾਰ ਗਲੋਬਲ ਵਿਲੇਜ ਹੋਰ ਤਰ੍ਹਾਂ ਬਣਾਉਣਾ ਚਾਹੁੰਦਾ, ਗਲੋਬਲ ਵਿਲੇਜ ਉਹ ਪ੍ਰੋਫਿਟ ਲਈ ਬਣਾਉਣਾ ਚਾਹੁੰਦਾ। ਅਸੀਂ ਕਹਿੰਦੇ ਲੋੜ ਕੀ ਹੈ ਨਾ, ਰੋਜ਼ ਫੌਜਾਂ ਹੁੰਦੀਆਂ, ਰੋਜ਼ ਇੱਥੇ ਆਪਣਾ ਕੀ ਕਹਿੰਦੇ ਇੰਨੇ ਹਥਿਆਰ ਬਣਦੇ ਨੇ ਜਿਹੜੇ ਸਾਡੀ ਪੂਰੀ ਧਰਤੀ ਦੀ ਗਰੀਬੀ ਚੱਕੀ ਜਾ ਸਕਦੀ ਜਿੰਨੇ ਹਥਿਆਰਾਂ 'ਤੇ ਖਰਚਾ ਹੁੰਦਾ, ਉਹ ਕਾਹਦੇ ਲਈ? ਜਾਂ ਦੇਸ਼ ਹੀ ਇੱਕ ਬਣਾ ਲਓ ਤਾਂ ਜ਼ਰੂਰਤ ਕੀ ਹੈ ਇਸ ਦੀ? ਆਪਦੇ ਆਪਦੇ ਇਲਾਕੇ, ਆਪਦੇ ਆਪਦੇ ਕਲਚਰ 'ਚ ਰਹਿਣ।
ਹੂੰ।
ਹੁਣ ਹਿੰਦੁਸਤਾਨ 'ਚ ਕੋਈ ਕਿਸੇ ਨੂੰ ਹਟਾਉਂਦਾ ਤਾਂ ਨਹੀਂ ਹੈਗਾ। ਆ ਚਲੋ ਹੁਣ ਵੱਖਰੀ ਜਿਹੀ ਲਹਿਰ ਚੱਲੀ ਹੈ ਕੁਛ ਥੋੜ੍ਹੀ ਜਿਹੀ ਜਿਹੜੀ ਇਸ ਤਰ੍ਹਾਂ ਚਲੋ ਯਤਨ ਹੁੰਦੇ ਰਹਿੰਦੇ ਨੇ, ਪਰ ਮਤਲਬ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਮਤਲਬ ਕਿਸੇ ਨੂੰ ਜਿਊਣਾ ਨਾ ਦਿਓ। ਜਿਵੇਂ ਜਿਵੇਂ ਜਿਉਂਦੇ, ਜਿਹੜੇ ਅਫਰੀਕਾ 'ਚ ਜਿਊਣਾ ਚਾਹੁੰਦੇ ਆ, ਜਿਹੜੀ ਬੋਲੀ ਬੋਲਦੇ ਬੋਲਣ ਦਿਓ। ਆਪ ਹੀ ਜਦ ਮਿਕਸ ਹੋਣਗੇ, ਕਿੰਨੀਆਂ ਬੋਲੀਆਂ ਮਿਕਸ ਹੋ ਜਾਂਦੀਆਂ ਨੇ। ਪਹਿਲਾਂ ਤਾਂ ਤੁਹਾਡੀ ਜਿਹੜੀ ਆਪਾਂ ਜੇ ਪੰਜਾਬ ਦੀ ਉਹ ਲਈਏ, ਸਾਡੀ ਪੁਆਧ, ਮਲਵਈ, ਦੁਆਬੀ, ਫਿਰ ਮਾਝੀ, ਫਿਰ ਅੱਗੋਂ ਪੋਠੋਹਾਰੀ, ਕਿ ਜਿੱਡਾ ਪੰਜਾਬ ਸੀ ਐਡੇ ਐਡੇ। ਉਦੋਂ ਕਿਉਂ ਸੀ ਇਹ ਜ਼ਿਆਦਾ ਹੁੰਦੀ? ਹੁਣ ਅੱਜ ਸਾਰੇ ਸ਼ਬਦ ਅਸੀਂ ਰਲਾ ਕੇ ਬੋਲਦੇ ਹਾਂ, ਕਿਉਂ? ਕਮਿਊਨੀਕੇਸ਼ਨ ਗੈਪ ਸੀਗੇ।
ਹੂੰ।
ਇੱਕ ਕਹਾਵਤ ਸੀ ਕਿ 12 ਕੋਹ ਦੇ ਬਾਅਦ ਬੋਲੀ ਬਦਲ ਜਾਂਦੀ ਹੈ ਨਾ।
ਬੋਲੀ ਬਦਲ ਜਾਂਦੀ ਹੈ, ਬਿਲਕੁਲ।
ਸੋ ਬੋਲੀ ਜਿਹੜੀ ਹੈ, ਜਦੋਂ ਕਮਿਊਨੀਕੇਸ਼ਨ ਛੋਟਾ ਹੋ ਜਾਂਦਾ ਹੈ, ਨੈਰੋ ਹੋ ਜਾਂਦਾ ਕਮਿਊਨੀਕੇਸ਼ਨ, ਫਿਰ ਆਪਣਾ ਜਿੰਨਾ ਮਰਜ਼ੀ ਮਤਲਬ ਵਿਸ਼ਾਲਤਾ ਆਈ ਜਾਂਦੀ ਹੈ। ਆਪਾਂ ਅੰਗਰੇਜ਼ੀ ਵੀ ਤਾਂ ਬੋਲਦੇ, ਕਿੰਨੇ ਸ਼ਬਦ ਅੰਗਰੇਜ਼ੀ ਦੇ ਬੋਲ, ਹੁਣ ਇੰਟਰਵਿਊ 'ਚ ਮੈਂ ਕਾਫੀ ਸ਼ਬਦ ਅੰਗਰੇਜ਼ੀ ਦੇ ਬੋਲਤੇ।
ਬਿਲਕੁਲ।
ਸੋ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਸਾਡਾ, ਸਾਨੂੰ ਮਤਲਬ ਕੀ ਕਹਿੰਦੇ ਵੱਡੇ ਲੈਵਲ 'ਤੇ ਸੋਚਣਾ ਚਾਹੀਦਾ। ਇਹ ਮੇਰਾ ਖੁਆਬ ਹੈ। ਮੈਂ ਸੁਨੇਹਾ ਵੀ ਪਾਇਆ ਫੇਸਬੁੱਕ 'ਤੇ, ਜਿੰਨੇ ਤੱਕ ਸ਼ੇਅਰ ਕਰੋ ਦਿਮਾਗ 'ਚ ਤਾਂ। ਫਿਰ ਮੈਂ ਇਹ ਵੀ ਕਿਹਾ ਕੌਣ ਇਹਨਾਂ ਵੱਲ ਪਹਿਲ ਕਰੂਗਾ? ਸਾਇੰਟਿਸਟ ਕਰ ਸਕਦੇ ਨੇ, ਪਹਿਲੀ ਗੱਲ ਇਸ ਪਾਸੇ ਨੂੰ ਤੁਰ ਸਕਦੇ ਨੇ। ਨੰਬਰ 2, ਕਿਉਂਕਿ ਇਹ ਜਿਹੀ ਵਸਤਾਂ ਬਣਾ ਸਕਦੇ ਜਿਹੜਾ ਇੱਥੋਂ ਉੱਠ ਕੇ ਇੱਥੇ ਤੁਸੀਂ ਮਿੰਟ 'ਚ ਜਾ ਸਕੋ।
ਹਾਂਜੀ।
ਅੱਛਾ, ਨੰਬਰ 2, ਹੁਣ ਤਾਂ ਉੱਡਣ ਵਾਲੀਆਂ ਕਾਰਾਂ ਵੀ ਬਣ ਗਈਆਂ, ਪਤਾ ਤੁਹਾਨੂੰ ਇਸ ਗੱਲ ਦਾ?
ਹਾਂਜੀ, ਬਹੁਤ ਵਾਰੀ ਨਿਊਜ਼ਪੇਪਰ 'ਚ ਆਪਾਂ ਪੜ੍ਹਦੇ ਹਾਂ ਇਹਨਾਂ ਜੀ।
ਹਾਂ, ਅੱਛਾ, ਉਹ ਵੀ। ਸੋ ਮਤਲਬ ਕਹਿਣ ਦਾ ਹੈਗਾ ਸਾਇੰਟਿਸਟ ਬਣਾ ਸਕਦੇ। ਉਸ ਤੋਂ ਬਾਅਦ ਸੁਨੇਹਾ ਕੌਣ ਦੇ ਸਕਦਾ? ਸੁਨੇਹਾ ਲੇਖਕ ਦੇ ਸਕਦੇ ਆ, ਕਲਾਕਾਰ ਦੇ ਸਕਦੇ ਆ, ਨਾਟਕਕਾਰ ਦੇ ਸਕਦੇ ਆ, ਫਿਲਮਾਂ ਵਾਲੇ ਦੇ ਸਕਦੇ ਆ। ਉਹ ਲੋਕ ਇਹ ਸੁਨੇਹਾ ਲੋਕਾਂ ਤੱਕ, ਲੋਕਾਂ ਦੇ ਮਨਾਂ 'ਚ ਬਿਠਾ ਸਕਦੇ। ਇਹ ਮੈਨੂੰ ਪਤਾ ਇਹ ਇੱਕ ਦਿਨ 'ਚ ਨਹੀਂ ਹੋਣਾ, ਇਹ 10 ਸਾਲਾਂ 'ਚ ਵੀ ਨਹੀਂ ਹੋਣਾ, ਪਰ ਜਦ ਤੱਕ ਸੋਚ ਨਹੀਂ ਆਉਂਦੀ ਉਦੋਂ ਤੱਕ ਨਹੀਂ ਹੁੰਦਾ।
ਹੂੰ।
ਪਹਿਲਾਂ ਲੜਾਈ ਲੜੀ, ਲੀਗ ਆਫ ਨੇਸ਼ਨ ਬਣੀ, ਉਹ 'ਚ ਕਾਫੀ ਨੇੜੇ ਹੋਏ ਮੁਲਕ। ਦੂਸਰੀ ਲੜਾਈ ਲੜੀ, UNO ਬਣਿਆ, ਯੂਨਾਈਟਿਡ ਨੇਸ਼ਨਸ, ਕੁਛ ਨੇੜੇ ਨੇੜੇ ਹੋਰ ਹੋਏ।
ਹਾਂਜੀ।
ਇੱਦਾਂ ਹੋ ਸਕਦਾ ਹੁੰਦੇ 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 ਇਹਨੂੰ ਲੱਗੇ ਕਿ ਫਜ਼ੂਲ ਹੈ ਯਾਰ, ਕਾਹਦੇ ਲਈ ਲੜ ਰਹੇ ਹਾਂ? ਇਨਸਾਨ ਨੇ ਇੱਕ ਰੋਟੀ ਖਾ ਕੇ ਜੂਣਾ ਹੁੰਦਾ, ਇਹਨੂੰ ਅਸੀਂ ਵਿਸਾਰ ਰਹੇ ਹਾਂ।
ਹਾਂਜੀ।
ਜਿਹੜੀ ਸਾਡੀ ਮੁੱਖ ਲੋੜ ਹੈ, ਉਹ ਇਨਸਾਨ ਦੇ ਜਿਊਣ ਦੀ ਹੈ। ਜੇ ਇਨਸਾਨ ਜਿਉਂਦਾ ਹੀ ਨਹੀਂ ਹੈਗਾ ਜਾਂ ਉਹੀ ਚੱਕਰ ਸਰਮਾਏਦਾਰੀ ਦੇ ਚੱਕਰ 'ਚ ਪੈ ਗਿਆ, ਪਾਗਲ ਹੋਇਆ ਫਿਰ ਤਾਂ ਜੀਵਨ ਥੋੜ੍ਹਾ ਕੋਈ।
ਬਿਲਕੁਲ।
ਆਪਦਾ ਜੀਵਨ ਤਾਂ ਤੁਸੀਂ ਖਰਾਬ ਕਰਦੇ ਹੀ ਹੋ, ਕਿਉਂਕਿ ਤੁਹਾਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ ਕਿ ਹਾਏ ਮੈਂ ਅਮੀਰ ਕਿਉਂ ਨਹੀਂ। ਤਾਂ ਦੂਸਰੀ ਜਿਹਨਾਂ ਤੋਂ ਖੋਹਨੇ ਹੋ, ਉਹਨਾਂ ਦੀ ਨੀਂਦ ਵੀ ਖਰਾਬ ਕਰਦੇ ਹੋ, ਉਹਨਾਂ ਦੀਆਂ ਫੈਮਲੀਆਂ ਵੀ ਤੁਸੀਂ ਉਜਾੜਦੇ ਹੋ। ਕਿੰਨਾ ਇਹ ਗਲਤ ਸੋਚ ਹੈ ਨਾ। ਸੋ ਸਾਨੂੰ ਜਿਹੜੀ ਹੈਗੀ ਮਨੁੱਖ ਨੂੰ ਸਹੀ ਪਾਸੇ ਜਾਣਾ ਚਾਹੀਦਾ। ਔਰ ਮੈਂ ਬਾਰ-ਬਾਰ ਕਹਿਣਾ ਕਿ ਗੁਰੂ ਨਾਨਕ ਜਿਹਦਾ ਨਾਅਰਾ ਛੋਟਾ ਜਿਹਾ ਨਾਅਰਾ ਹੈ, ਬਾਕੀ ਦਾ ਵਿਸਥਾਰ ਹੈ, ਕਿਰਤ ਕਰਕੇ ਖਾਓ, ਜੇ ਵਾਧੂ ਹੈ ਵੰਡ ਕੇ ਛਕ ਲਓ ਭਾਈ, ਫਿਰ ਤੁਸੀਂ ਨਾਮ ਜਪਣ ਦੇ ਕੁਆਲੀਫਾਈ, ਨਾਮ ਜਪੋ।
ਹਾਂਜੀ।
ਹੁਣ ਕਈਆਂ ਨੇ ਇੱਥੇ ਪੁਜਾਰੀਵਾਦ ਨੇ ਕੀ ਕੀਤਾ, ਕਿਰਤ ਕਰਕੇ ਖਾਓ ਨਾਮ ਜਪੋ। ਉਹ ਕਿਰਤ ਕਰਕੇ ਖਾਣ ਦੇ ਕਿਰਤ ਤਾਂ ਉਹਦੀ ਖੋਹ ਲਈ ਜਾਂਦੀ ਹੈ, ਨਾਮ ਕਿੱਥੋਂ ਜਪੂ? ਉਹ ਤਾਂ ਫਿਕਰ ਹੋਊ ਮੈਂ ਆਪਣੀ ਕਿਰਤ ਕਿਵੇਂ ਬਚਾਵਾਂ। ਕਿਰਤ ਕਰਕੇ ਇੰਨੀ ਇਹੀ ਜਿਹੀ ਕਿਰਤ ਕਰੋ ਜਿਹੜੀ 'ਚ ਤੁਸੀਂ ਵੰਡ ਕੇ ਖਾ ਸਕੋ। ਸੋ ਸਮਾਜ ਦੀ ਲੋੜ ਹੈ ਇਹ। ਸਮਾਜ ਤਾਂ ਹੀ ਚੱਲਦਾ ਜੇ ਉਹਦੇ ਵਿੱਚ ਕੋਈ ਵੰਡੇ ਵੀ। ਅਸੀਂ ਊਂ ਤਾਂ ਲੰਗਰ ਲਾ ਦਿੰਦੇ ਹਾਂ ਬੜੇ ਬੜੇ, ਪਰ ਰੋਜ਼ਾਨਾ ਦੇ ਜੀਵਨ 'ਚ ਕੀ ਕਰਦੇ ਹਾਂ, ਖੋਹ ਰਹੇ ਹਾਂ। ਮੈਂ ਇਹਨੂੰ ਇੱਕ ਯਾਦ ਆ ਗਈ, ਕਿਸੇ ਨੇ ਪਾਈ ਸੀ ਉਹਦੇ ਉੱਤੇ, ਇੱਕ ਸਰਦਾਰ ਸਾਹਿਬ ਤੁਰੇ ਆ ਰਹੇ ਨੇ ਅਤੇ ਇੱਕ ਮਾਈ ਵਿਚਾਰੀ ਔਖੀ ਸੌਖੀ ਜਿਹੀ ਨਾ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਜਾ ਰਹੀ ਹੈ, ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਹੀ ਹੈ। ਉਹਨੇ ਦੇਖਿਆ ਬੰਦਾ ਆ ਰਿਹਾ, ਉੱਧਰ ਨੂੰ ਮੁੜ ਗਈ, ਜਾ ਕੇ ਉਹਦੇ ਪੈਰਾਂ ਦੇ ਵਿੱਚ 10 ਦਾ ਨੋਟ ਰੱਖਤਾ। ਉਹ ਮਾਈ ਕੀ ਕਰ ਰਹੀ ਹੈ ਤੂੰ? ਉਹ ਕਹਿੰਦਾ ਤੂੰ ਅੰਦਰ ਹੈ ਦਰਬਾਰ ਸਾਹਿਬ, ਉਹ ਤਾਂ ਅੰਦਰ ਗੁਰੂ ਗ੍ਰੰਥ ਸਾਹਿਬ ਤਾਂ ਅੰਦਰ ਬਿਰਾਜਮਾਨ ਨੇ, ਤੂੰ ਇੱਥੇ।
ਹਾਂਜੀ।
ਕਹਿੰਦੀ ਭਾਈ ਤੇਰੇ ਕੋਲ ਹੀ ਆਉਣਾ ਹੈ, ਅਖੀਰ ਤੇਰੇ ਕੋਲ ਹੀ ਆਉਣਾ, ਉੱਥੋਂ ਵੀ ਤਾਂ ਮੈਂ ਕਾਹਨੂੰ ਜਾਣਾ ਇੰਨੀ ਦੂਰ।
ਹਾਂਜੀ।
This is the condition.
ਇਹ ਵੀ ਇੱਕ ਸਟਾਈਲ।
ਸਿੱਖੀ ਦੇ ਵਿੱਚ ਮਤਲਬ ਸਾਡੀ ਕੰਡੀਸ਼ਨ ਆਈ ਪਈ ਹੈ। ਮੈਨੂੰ ਪਤਾ ਹੈ ਇਸ ਇੰਟਰਵਿਊ 'ਚੋਂ ਬਹੁਤ ਸਾਰੇ ਲੋਕ ਨਾਰਾਜ਼ ਹੋਣਗੇ, ਹੋਣ ਦਿਓ, I don't bother.